ਫੈਸਲ ਇੱਕ ਵੀਡੀਓ ਬੜੀ ਤੇਜ਼ੀ ਨਾਲ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਕਿ ਜਿੱਥੇ ਆਪਣੇ ਸੰਤਾਂ ਦੀ ਜਿਹੜੀ ਫੋਟੋ ਉਤਾਰੀ ਜਾ ਰਹੀ ਹੈ ਕਿ ਮਾਮਲਾ ਕੀ ਹੈ ਸਰ ਜੀ ਨੌਬੰਦ ਕਿਰੂ ਚਿੱਕਾ ਖਾਲਸਾ ਬਾਜੀ ਜੀ ਇੱਥੇ ਜਵਾਬ ਜੀ ਦਾ ਸਵਾਲ ਆਇਆ ਹੈ ਕਿ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਹੈ ਉਮ ਉਸ ਦੇ ਉੱਪਰ ਪਹਿਲਾਂ ਨੇ ਜੋ ਪ੍ਰਬੰਧਕਾਂ ਵੱਲੋਂ ਕਮੇਟੀ ਵੱਲੋਂ ਜੋ ਫੈਸਲੇ ਲਏ ਗਏ ਮੈਂ ਪਹਿਲਾਂ ਉਸ ਦੇ ਉੱਪਰ ਤੋਂ ਅਨੁਸਾਰੀਆਂ ਚੀਜ਼ਾਂ ਜਿਹੜੀਆਂ ਆ ਉਹ ਸੋਸ਼ਲ ਮੀਡੀਆ ਦੇ ਜ਼ਰੀਏ ਦੱਸਣਾ ਚਾਹਣਾ ਹੈ ਕਿ ਜਿੰਨਾ ਵੀ ਗੁਰਦੁਆਰਾ ਸਾਹਿਬ ਦੇ ਅੰਦਰ ਪ੍ਰਬੰਧ ਚੱਲਿਆ ਹੈ ਚਾਹੇ ਉਹ ਮੈਡੀਕਲ ਕੈਂਪ ਨੇ ਚਾਹੇ ਉਹ ਨਗਰ ਲੱਗੇ ਨੇ ਜਾਂ ਕਿਸੇ ਵੀ ਤਰ੍ਹਾਂ ਦੀਆਂ ਜੋ ਵੀ ਸੁਭਾਵਾਂ ਨਗਰ ਨਿਵਾਸੀਆਂ ਵੱਲੋਂ ਅਲੱਗ-ਅਲੱਗ ਇਲਾਕੇ ਵੱਲੋਂ ਦਿੱਤੀਆਂ ਜਾ ਰਹੀਆਂ ਨੇ ਉਹਨਾਂ ਸਾਰਿਆਂ ਦੀ ਪਹਿਲਾਂ ਇੱਕ ਮੀਟਿੰਗਾਂ ਰੱਖੀਆਂ ਗਈਆਂ ਸੀ ਮੀਟਿੰਗਾਂ ਦੇ ਵਿੱਚ ਪ੍ਰਬੰਧਕਾਂ ਦੇ ਨਾਲ ਉਹਨਾਂ ਨੂੰ ਸਾਰੀਆਂ ਜਗ੍ਹਾ ਜਿਹੜੀਆਂ ਨੇ ਅਲਾਟ ਕੀਤੀਆਂ ਗਈਆਂ ਉਹਦੇ ਹੀ ਤਰੀਕੇ ਦੇ ਨਾਲ ਹੀ ਸਾਰੀ ਜਗ੍ਹਾ ਜਿਹੜੀ ਹੈ ਉਹ ਚਾਹੇ ਉਹ ਕਾਰ ਪਾਰਕਿੰਗ ਹੀ ਚਾਹੇ ਉਹ ਰਹਿਸਦੀ ਹੀ ਚਾਹੇ ਉਹ ਲੰਗਰ ਲਾਉਂਦੀ ਉਹ ਸਾਰੀਆਂ ਜਿਹੜੀਆਂ ਸੁਵਾਬਾਂ ਹੀ ਉਸ ਤਰੀਕੇ ਨਾਲ ਦਿੱਤੀਆਂ ਗਈਆਂ। ਅਸੀਂ ਮੈਨੇਜਿੰਗ ਕਰਦੇ ਆ। ਔਰ ਸਾਈਕਲ ਲਈ ਦਿੱਤੀ ਸਰ ਔਰ ਕਿ ਮੈਂ ਮਤੌਰ ਮੈਨੇਜਰ ਇਸ ਜਗ੍ਹਾ ਤੇ ਗੁਰਦੁਆਰਾ ਸਾਹਿਬ ਦੀ ਜਿਹੜੀ ਸੇਵਾ ਨਿਭਾ ਰਿਹਾ 26 ਜਨਵਰੀ ਨੂੰ ਸਵੇਰੇ ਮਾਰਨਿੰਗ ਟਾਈਮ ਦੇ ਵਿੱਚ ਮੈਂ ਸੈਲਫੋਰ ਪ੍ਰੈਜ਼ੀਡੈਂਟ ਸਾਹਿਬ ਰਿਟਾਇਰਡ ਕਰਨਲ ਸਰਦਾਰ ਹਰੀ ਸਿਮਰਨ ਸਿੰਘ ਜੀ ਅਸੀਂ ਜਿਹੜਾ ਫਰਮਾ ਚੱਲਣ ਦੀ ਹੈ ਉਸ ਇਰੀਏ ਦੇ ਵਿੱਚ ਉਸ ਲਾਕੇ ਦੇ ਵਿੱਚ ਗਰਾਊਂਡ ਤੇ ਜਾ ਰਹੇ ਹਾਂ ਜਿਸ ਤਰ੍ਹਾਂ ਹੀ ਅਸੀਂ ਦਰਬਾਰ ਸਾਹਿਬ ਤੋਂ ਅਗਲੀ ਸਾਈਡ ਨੂੰ ਆਏ ਜਿੱਧਰ ਜੋੜਾ ਕਰ ਪਲੱਸ ਮੈਡੀਕਲ ਕੈਂਪ ਚੱਲਦਾ ਹੈ ਉਸ ਜਗ੍ਹਾ ਤੇ ਜਦੋਂ ਅਸੀਂ ਪਹੁੰਚੇ ਤਾਂ ਅਸੀਂ ਦੋ ਚੀਜ਼ਾਂ ਦੇਖੀਆਂ ਕਿ ਇੱਕ ਆਪਣਾ ਟੇਬਲ ਲਗਾ ਕੇ ਕੁਝ ਮਾਲਜ ਵਾਲੀ ਜਿਹੜੀ ਦੁਕਾਨ ਦਾ ਕੰਮ ਕਰਦੇ ਕਾਊਂਟਰ ਲਗਾ ਕੇ ਸੈਕੰਡ ਉਹਨਾਂ ਦੇ ਉਹ ਥੋੜੀ ਜੀ ਦੂਰੀ ਦੇ ਉੱਪਰ ਇੱਕ ਤੰਬੂ ਦੇ ਵਿੱਚ ਇੱਕ ਨਿਆਗ ਸਿੰਘ ਬੈਠੇ ਆਪਣੇ ਜੋੜਿਆਂ ਦੀਆਂ ਸਿਲਾਈ ਦਾ ਕੰਮ ਸ਼ੁਰੂ ਕੀਤਾ ਸੀ ਅਸੀਂ ਫਸਟ ਦੇ ਵਿੱਚ ਉਸ ਟੇਬਲ ਵਾਲੇ ਸਿੰਘਾਂ ਕੋਲ ਗਿਆ ਜਿਹੜੀ ਮਾਲਾਛ ਦੀ ਸੇਵਾ ਕਰਦੇ ਸੀ ਉਹਨਾਂ ਦੇ ਕੋਲ ਇੱਕ ਸ਼ਰਧਾਲੂ ਵੀ ਆਪਣੀ ਹੱਥ ਦੇ ਕੁਝ ਬੋਨ ਦੀ ਕਰਾਰੇ ਜੀ ਮਾਲਾਛ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਆਪ ਜੀ ਕਿਸ ਜਗ੍ਹਾ ਤੋਂ ਆਏ ਹੋ ਔਰ ਇਸ ਦੀ ਪ੍ਰਵਾਨਗੀ ਲੈਂਦੇ ਉਹਨਾਂ ਨੇ ਹਨ ਨੂੰ ਜਗ੍ਹਾ ਦੱਸੀ ਕਿ ਅਸੀਂ ਅੰਮ੍ਰਿਤਸਰ ਤੋਂ ਆਏ ਹਾਂ ਔਰ ਬਿਲਕੁਲ ਫਰੀ ਸੇਵਾ ਕਰਦੇ ਹਾਂ ਔਰ ਜਦੋਂ ਉਹਨਾਂ ਨੇ ਪ੍ਰਵਾਨਗੀ ਦੀ ਗੱਲ ਕੀਤੀ ਤੇ ਉਹਨਾਂ ਨੇ ਕੋਈ ਅਮਨ ਨਾਮ ਦਾ ਨਾਮ ਲਿਆ ਯਮਨਾ ਗੱਲੂ ਇਹ ਬਟ ਅਮਨ ਸਾਡੀ ਕਮੇਟੀ ਚ ਜਾਂ ਸਾਡੇ ਸੰਪਰਕ ਚ ਨਹੀਂ ਸੀ ਬਟ ਉਹਦੀ ਜਿਹੜਾ ਗੱਲ ਕਰਨ ਦਾ ਤਰੀਕਾ ਬੜਾ ਰਿਸਪੈਕਟਬਲ ਸੀ ਔਰ ਉਹਨੇ ਫ੍ਰੀ ਆਫ ਕੋਸਟ ਮਤਲਬ ਸੇਵਾ ਕਰਦੇ ਹੀ ਉਹ ਸ਼ਰਧਾਲੂ ਸੇਵਾ ਕਰਾ ਰਹੀ ਤੇ ਸਾਈਟ ਤੇ ਹੀ ਤੇ ਅਹੀਂ ਉਹਨਾਂ ਨੂੰ ਅਕਸੈਪਟ ਕੀਤਾ ਕਿ ਠੀਕ ਹੈ ਅ ਸੈਕੰਡ ਟਾਈਮ ਅਸੀਂ ਇਹਨਾਂ ਨਿਆਗ ਸਿੰਘ ਕੋਲ ਗਏ ਨਿਆਨਕੁਲ ਸਿੰਘ ਕੋਲ ਜਾ ਕੇ ਅਸੀਂ ਉਹਨਾਂ ਨੂੰ ਫੇਰ ਏਸੀ ਸਵਾਲ ਜਾਂ ਇਸ ਤਰ੍ਹਾਂ ਦੀ ਬੇਨਤੀ ਕੀਤੀ ਕਿ ਆਪ ਜੀ ਇੱਥੇ ਬੈਠੇ ਹੋ ਤੇ ਆਪ ਜੀ ਨੇ ਕਮੇਟੀ ਨਾਲ ਜਾਂ ਕਿਸੇ ਵੀ ਸਾਡੇ ਮੈਂਬਰਸ ਐ ਬਣਦੀ ਪ੍ਰਵਾਨਗੀ ਲਈ ਹੈ ਉਹਨਾਂ ਦਾ ਫਸਟ ਹੀ ਜਿਹੜਾ ਸਵਾਲ ਹੀ ਜਵਾਬ ਆਇਆ ਕਿ ਪ੍ਰਵਾਨਗੀ ਦੀ ਲੋੜ ਨਹੀਂ ਹੈ ਪ੍ਰਵਾਨਗੀ ਕਿਉਂ ਚਾਹੀਦੀ ਹੈ ਮਤਲਬ ਸਾਡੀ ਇੱਕ ਸਵਾਲ ਦੇ ਸ਼ਾਇਦ 7 ਤੋਂ 8 ਜਵਾਬ ਇਸ ਤਰੀਕੇ ਦੇ ਆਇਆ ਪਰ ਜਦੋਂ ਅਸੀਂ ਉਹਨਾਂ ਨੂੰ ਕਿਹਾ ਕਿ ਆਪ ਜੀ ਇੱਥੇ ਸੇਵਾ ਕਰ ਰਹੇ ਹੋ ਜੋੜਿਆਂ ਦੀ ਸੇਵਾ ਕਰ ਰਹੇ ਹੋ ਤੇ ਇਹ ਜਿਹੜਾ ਜਿੱਥੇ ਤੁਸੀਂ ਬੈਠੇ ਹੋ ਇਹ ਪਿਛਲੀ ਉਹਦੀ ਬੈਕ ਸਾਈਡ ਜਿਹੜਾ ਹੀ ਇੱਕ ਪਿੰਡ ਵੱਲੋਂ ਗੇਟ ਸੀ ਉਹਦਾ ਰਸਤਾ ਹੈ ਉਹਦੀ ਲੈਫਟ ਸਾਈਡ ਵੀ ਜੋੜਾ ਘਰ ਲੱਗਾ ਹੋਇਆ ਸੀ ਪਿੰਡ ਮਾੜੀ ਕੰਬੋ ਕੋਈ ਉਧੋ ਕੇ ਔਰ ਮਾੜੀ ਉਧੋ ਕੇ ਤੇ ਉਹਦੇ ਸਾਹਮਣੇ ਵੀ ਚਮਣ ਵਾਲੀ ਗਰਾਊਂਡ 'ਚ ਵੀ ਜੋੜਾ ਘਰ ਹੀ ਚੀਮੇ ਪਿੰਡ ਦਾ ਅਸ ਯੂ ਨੇ ਉਹਨੂੰ ਬੇਨਤੀ ਕੀਤੀ ਕਿ ਆਪਜੀ ਜੋੜਿਆਂ ਦੀ ਸੇਵਾ ਕਰਨੀ ਆ ਤਾਂ ਇਹਨੂੰ ਆਪਾਂ ਲੈ ਕੇ ਤੇ ਜੋੜੇ ਘਰ ਦੇ ਵਿੱਚ ਸੇਵਾ ਕਰ ਲਈਏ। ਉੱਥੋਂ ਫਿਰ ਉਹਨਾਂ ਦਾ ਰਿਐਕਸ਼ਨ ਜਵਾਬ ਇਹ ਆਇਆ ਕਿ ਇੱਥੇ ਕੀ ਪ੍ਰੋਬਲਮ ਹੈ? ਇੱਥੇ ਕਿਉਂ ਨਹੀਂ ਕਰ ਸਕਦਾ? ਇੱਥੇ ਕੀ ਹੈਗਾ? ਇਹ ਹੀ ਉਹਨਾਂ ਨੂੰ ਜਦੋਂ ਉਹਨਾਂ ਦੀ ਜਿਹੜੀ ਵਾਪਸੀ ਜਵਾਬ ਵੇਖੇ। ਉਸ ਟਾਈਮ ਸਾਡੇ ਜੋੜਾ ਘਰ ਦੇ ਪ੍ਰਬੰਧਕ ਸਰਦਾਰ ਜਸਵਿੰਦਰ ਸਿੰਘ ਜੀ ਜਿਹੜੇ ਹੀ ਉਸ ਟਾਈਮ ਆਪਣੇ ਜੋੜਾ ਘਰ ਦੇ ਵਿੱਚ ਬੈਠੇ ਹੀ ਤਾਂ ਇਹ ਇਹਨਾਂ ਨੂੰ ਬੁਲਾਇਆ। ਉਹ ਰਹੇ ਉਹ ਜਿਹੜੀ ਡਿਊਟੀ ਹੀ ਉਹਨਾਂ ਨੂੰ ਦੇ ਗਏ ਕਿ ਆਪ ਜੀ ਜਰਾ ਇਹਨਾਂ ਦੇ ਨਾਲ ਸੰਪਰਕ ਕਰੋ ਔਰ ਅਸੀਂ ਉੱਥੋਂ ਅਗਲੇ ਪੜਾਅ ਨੂੰ ਚੱਲ ਪਏ ਜਸਵਿੰਦਰ ਸਿੰਘ ਜੀ ਨੇ ਬੜੇ ਹੀ ਤਰੀਕੇ ਨਾਲ ਸਾਰੀ ਗੱਲ ਹੋਈ ਮੇਰੀ ਉਹਨਾਂ ਨਾਲ ਉਹਨਾਂ ਨੂੰ ਹਰ ਸਟੈਪ ਦੀ ਹਰ ਜਗ੍ਹਾ ਦੀ ਜੀਵਨ ਕੇ دیਵਾਨਹਾਲ ਦੇ ਅਗਲੇ ਬੰਨੇ ਨਵਾਂ ਜੋੜਾਕਾਰ ਸਟਾਰਟ ਹੋਇਆ ਜੀ ਫਸਟ ਟਾਈਮ ਉਹਦੇ ਵਿੱਚ ਵੀ ਜਗ੍ਹਾ ਦੇਣ ਦੀ ਗੱਲ ਕੀਤੀ ਗਈ ਪਰ ਉਹਨਾਂ ਨੇ ਬਿਲਕੁਲ ਇਨਕਾਰ ਕਰਤਾ ਕਿ ਮੈਂ ਇਸ ਜਗ੍ਹਾ ਤੋਂ ਨਹੀਂ ਉੱਠਣਾ ਜਦੋਂ ਅਸੀਂ ਵਾਪਸ ਉਥੋਂ ਵਾਪਸੀ ਕੀਤੀ ਹੈ ਉਸ ਤੋਂ ਪਹਿਲਾਂ ਆਪਣੇ ਜਿਹੜਾ ਸਾਡਾ ਬੜਾ ਸਹਿਯੋਗ ਕਰ ਰਹੀ ਪ੍ਰਸ਼ਾਸਨ ਟੀਮ ਵੀ ਗਈ ਉੱਥੇ ਮੈਂ ਵੀ ਗਿਆ ਉਹਨਾਂ ਦੇ ਨਾਲ ਉਹਨਾਂ ਵੱਲੋਂ ਵੀ ਬੇਨਤੀ ਕੀਤੀ ਪਰ ਉਹਨਾਂ ਨੇ ਕਿਹਾ ਜੀ ਮੈਂ ਇੱਥੋਂ ਨਹੀਂ ਫਿਰ ਅਸੀਂ ਦੁਬਾਰਾ ਉਹਨਾਂ ਨੂੰ ਜਦੋਂ ਇਹ ਚੀਜ਼ ਕਹੀ ਕਿ ਆਪ ਜੀ ਥੋੜਾ ਜਿਹਾ ਇੱਥੋਂ ਸਾਈਡ ਕਰ دیਏ ਉਹਨਾਂ ਨੇ ਫਿਰ ਇਸ ਚੀਜ਼ ਨੂੰ ਐਕਸੈਪਟ ਨਹੀਂ ਕੀਤਾ ਔਰ ਜਦੋਂ ਅਸੀਂ ਦੁਬਾਰਾ ਇਹ ਚੀਜ਼ ਸ਼ੁਰੂ ਕੀਤੀ ਤੇ ਉਹਨਾਂ ਦੀ ਜਿਹੜੀ ਆਈ ਕੰਟੈਕਟ ਐਂਡ ਬੋਡੀ ਲੈਂਗੁਏਜ ਹੈਂਡ ਵਾਲੀ ਹੀ ਉਹਨਾਂ ਦੀ ਇੱਕ ਲੜਕੇ ਨੂੰ ਵੀਡੀਓ ਬਣਾਉਣ ਵਾਸਤੇ ਕਹਾ ਦਿੱਤਾ ਔਰ ਇੱਕ ਨੇ ਉਸ ਫੋਟੋ ਨੂੰ ਚੁੱਕ ਕੇ ਬਾਬਾ ਜੀ ਦੀ ਸੰਤ ਜਰਨੈਲ ਸਿੰਘ ਜੀ ਦੀ ਫੋਟੋ ਨੂੰ ਚੁੱਕ ਕੇ ਕਹਿਤਾ ਕਿ ਤੁਸੀਂ ਫੋਟੋਆਂ ਉਤਾਰ ਰਹੇ ਅਸੀਂ ਬੜਾ ਕੰਟਰੋਲ ਕੀਤਾ ਉਸ ਬੱਚੇ ਨੂੰ ਕਿ ਬੱਚਾ ਇਹ ਕੋਈ ਗਲਤ ਨਹੀਂ ਸੰਤਾਂ ਦੀ ਫੋਟੋ ਦੇ ਵਿੱਚ ਰੱਖ ਕੇ ਥੱਲੇ ਜੋੜੇ ਬਾਰਿਸ਼ ਕਰਦੇ ਹੋਏ ਸਹੀ ਨਹੀਂ ਹੈ ਤੁਸੀਂ ਥੋੜਾ ਜਿਹਾ ਇੱਥੋਂ ਸਾਈਡ ਹੋ ਜਾਓ ਆਪਾਂ ਬੈਠ ਕੇ ਸਹੀ ਗੱਲ ਕਰੀ ਪਰ ਉਹਨਾਂ ਨੇ ਇਸ ਚੀਜ਼ ਨੂੰ ਫਿਰ ਬਿਨੋਰਡ ਕਰ ਦਿੱਤਾ ਫਿਰ ਮੈਂ ਉਸ ਟਾਈਮ ਤੋਂ ਬਾਅਦ ਰਿਸਪੈਕਟਡ ਪ੍ਰਧਾਨ ਸਾਹਿਬ ਨੂੰ ਲੈ ਕੇ ਅਸੀਂ ਆਪਣੇ ਆਫਿਸ ਬੈਠ ਗਏ ਬਾਅਦ ਦੇ ਵਿੱਚ ਸਾਡੇ ਸਤਿਕਾਰਯੋਗ ਕਾਰਸੇਵਾਲੇ ਬਾਬਾ ਬਰਮਿੰਦਰ ਸਿੰਘ ਜੀ ਵੀ ਨਾਲ ਗਏ ਸਾਡੇ ਹੋਰ ਪ੍ਰਬੰਧਕ ਗਏ ਉਹਨਾਂ ਨੇ ਬਿਲਕੁਲ ਰੋਕ ਅਗਲਾ ਪੁਆਇੰਟ ਆ ਗਿਆ ਕਿ ਅਸੀਂ ਉਹਨਾਂ ਨੂੰ ਇਹ ਵੀ ਪੁੱਛਿਆ ਕਿ ਤੁਸੀਂ ਕਿਸ ਜਗ੍ਹਾ ਤੋਂ ਆਏ ਕਿੱਥੋਂ ਆਏ ਹੋ ਕਿਉਂਕਿ ਪ੍ਰਸ਼ਾਸਨ ਦੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਉਹ ਚੀਜ਼ ਨੂੰ ਪੁੱਛਣਾ ਚਾਇਆ ਪਰ ਉਹਨਾਂ ਨੇ ਸਾਨੂੰ ਜਵਾਬ ਨਹੀਂ ਦਿੱਤਾ ਫਿਰ ਇੱਕ ਬੱਚਾ ਛੋਟਾ ਜਿਹਾ ਉਹਨੇ ਜਵਾਬ ਦਿੱਤਾ ਕਿ ਅਸੀਂ ਦਿੱਲੀ ਵਾਲੇ ਬਾਬੇ ਨੇ ਆਏ ਆ ਰੋਹ ਵਾਲੇ ਬਾਬੇ ਨੇ ਆਏ ਆ ਅਸੀਂ ਇੱਕਦਮ ਸੰਪਰਕ ਕੀਤਾ ਉਹਨਾਂ ਨਾਲ ਉਹਨਾਂ ਨੇ ਬਿਲਕੁਲ ਜਵਾਬ ਦਿੱਤਾ ਕਿ ਸਾਡੇ ਨਾਲ